ਆਪਾਂ ਪਹੁੰਚ ਗਏ ਆਂ ਜੀ ਪਿੱਛੇ ਕਬੂਤਰਾਂ ਵੱਲ। ਸੁਬਾ ਸੁਬਾ ਸਾਜਰੇ ਸਾਜਰੇ, ਟਾਈਮ ਹੋਇਆ 7:30। ਜੱਸਾ ਗਿਆ ਉੱਪਰ, ਛੇ ਕਬੂਤਰ ਉਡਾਉਣੇ ਨੇ, ਤੁਹਾਨੂੰ ਦਿਖਾਉਣੇ ਆ ਫਿਰ ਕਿਹੜੇ ਕਿਹੜੇ ਉਡਾਊਗਾ। ਆਓ ਵੀ, ਪਹਿਲਾਂ ਤਾਂ ਛੱਡਣੇ ਆ ਗੁਲਾਬੀ ਪੋਟਾ ਹਰਾ ਟੂਸਾ, ਹਰਾ ਪੋਟਾ ਹਰੀ ਪੂੰਛ। ਛੱਡ ਦੇ ਬਈ। ਦੋ ਛੱਡ ਤੇ, ਦੋਏ ਬਚੇ ਫੜ ਲਿਆ। ਪਹਿਲਾਂ ਵੀ ਆਹ ਉੜਦੇ ਨੇ ਤਿੰਨ, ਤਿੰਨ ਆਹ ਉੜਦੇ ਨੇ, ਚੌਥਾ ਆ ਜਾਂਦਾ, ਪੰਜਵਾਂ ਆ ਜਾਂਦਾ। ਤੁਹਾਨੂੰ ਮੈਂ ਦੱਸੂਗਾ ਅੱਜ ਵੀ। ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਿਵੇਂ ਸਾਰੇ? ਅੱਜ ਉਡਾਵਾਂਗੇ ਆਪਾਂ ਬਾਈ ਛੇ ਕਬੂਤਰ, ਦੋ ਛੱਡ ਤੇ, ਚਾਰ ਹੋਰ ਛੱਡਣੇ ਆ। ਤੁਹਾਨੂੰ ਅੱਜ ਮੈਂ ਦਿਖਾਊਂਗਾ ਪਿੰਡ 'ਚ ਕਿੰਨੇ ਕਬੂਤਰ ਉਡੇ, ਠੀਕ ਆ। ਰੋਜ਼ ਮੈਂ ਗਿਣਤੀ ਮਾਰਦਾ ਹੁੰਦਾ ਕਿੰਨੇ ਕੁ ਉਡੇ। ਛੇ ਤਾਂ ਅੱਜ ਆਪਣੇ ਹੀ ਉੜ ਪੈਣੇ ਨੇ। ਤੇ ਆਹ ਚੜ੍ਹ ਗਏ। ਹਵਾ ਚੱਲਦੀ ਆ ਬਾਈ, ਹੁਣ ਕਿਆ ਕਰੀਏ, ਰੋਜ਼ ਇਹ ਚੱਲੀ ਹੋ ਜਾਣੀ ਐ ਤਾਂ। ਹਵਾ ਕਰਕੇ ਨਵੇਂ ਬਚੇ ਵੀ ਨਹੀਂ, ਕਬੂਤਰ ਵੀ ਨਹੀਂ ਕੱਢ ਸਕਦੇ ਜਿਹੜੇ ਅੱਡੇ ਨਹੀਂ ਲੱਗੇ ਹਲੇ। ਆਹ ਦੇਖ ਲਓ ਹਵਾ, ਇਹ ਹਵਾ 'ਚ ਕੀ ਯਾਰ ਕਰੇ। ਫੜ ਲੈ, ਦਿਖਾਉਣਾ ਤੁਹਾਨੂੰ ਮੈਂ। ਗੁਲਾਬੀ ਟੂਸਾ ਹਰੀ ਝਾਲਰ, ਹਰਾ ਟੂਸਾ ਗੁਲਾਬੀ ਝਾਲਰ, ਦੋਏ ਬੱਚੇ। ਉਡਾ ਦੇ ਬਈ। ਆ ਲਓ, ਦੋ ਹੋਰ ਉਡਾ ਤੇ, ਦੋ ਹੋਰ ਫੜ ਲਿਆ ਹੁਣ। ਆ ਫਿਰਦੇ ਆ ਦੋਏ ਪਹਿਲਾਂ ਵਾਲੇ, ਹਰਾ ਪੋਟਾ ਹਰੀ ਪੂੰਛ ਤੇ ਗੁਲਾਬੀ ਪੋਟਾ ਹਰਾ ਟੂਸਾ। ਚਾਰ ਉਡਾ ਤੇ ਵੀ, ਦੋ ਹੋਰ ਫੜ ਲਏ। ਰੱਤਾ ਗੁਲਾਬੀ ਪੂੰਛ ਹਰੀਆਂ ਕੱਛਾਂ, ਕਾਲੀ ਪੂੰਛ ਗੁਲਾਬੀ ਕੱਛ ਤੇ ਹਰਾ ਟੂਸਾ। ਚੱਲ ਬਈ, ਛੱਡ ਦੇ ਦੋ ਹੋਰ। ਲਓ ਜੀ, ਛੇ ਕਬੂਤਰ ਛੱਡ ਤੇ। ਆ ਜਾ ਵੀ ਮਿੱਤਰਾ ਹੁਣ ਥੱਲੇ ਨੂੰ, ਕੁੰਡਾ ਕੰਡਾ ਲਾ ਕੇ, ਜਾਲ 'ਚ ਨਾ ਕੱਢੀਂ ਹਲੇ ਇਹਨਾਂ ਨੂੰ। ਚਲੋ ਬਈ, 7:30 ਵਜੇ ਉਡਾਏ ਨੇ, ਟਾਈਮ ਨੋਟ ਕਰਾਂਗੇ। ਹਵਾ ਹਨੇਰੀ ਫੁੱਲ ਚੱਲਦੀ ਆ। ਤੇ ਆਹ ਦੇਖ ਲਓ, ਬਾਕੀ ਤੁਹਾਡੇ ਸਾਹਮਣੇ ਹੀ ਆ ਲੈ। ਨਾਲੇ ਵਿਹੜੇ 'ਚ ਆ ਇਹ, ਉੱਪਰ ਦੇਖ ਲਓ ਕਿੰਨੀ ਚੱਲਦੀ, ਉਹ ਤੁਹਾਨੂੰ ਦਿਖਾ ਦਿੰਦਾ। ਲੈ ਦੇਖੋ ਫਿਰ, ਪੂਰੀ ਤੇਜ਼ ਹਵਾ ਹੈ, ਠੀਕ ਆ। ਦੇਖੋ ਬਈ ਪਿੰਡ 'ਚ ਉੜਦੇ ਕਬੂਤਰ, ਲੈ, ਬਹੁਤ ਉੜਦੇ ਨੇ ਪਿੰਡ 'ਚ ਤਾਂ ਕਬੂਤਰ ਹੀ ਕਬੂਤਰ ਉੜਦਾ। ਆਹ ਦੇਖੋ, ਇੱਧਰ ਦੇਖੋ, ਜਿੱਧਰ ਦੇਖੋਗੇ ਕਬੂਤਰ ਹੀ ਕਬੂਤਰ ਦਿਖੂ ਤੁਹਾਨੂੰ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ। ਆਹ ਫਿਰਦੇ ਆ ਬਾਈ ਕਬੂਤਰ ਸਾਰੇ ਹੀ ਲੈ ਇਕੱਠੇ। ਦੇਖੋ ਹੁਣ, ਦੇਖੋ ਤਾਂ ਬਣੀ ਪਈ ਆ ਬਾਜੀ, ਫਿਰਦੇ ਨੇ ਸਾਰੇ, ਹਵਾ ਬਾਹਲੀ ਚੱਲਦੀ ਆ ਯਾਰ। ਆਹ ਦੇਖ ਲਓ, ਝੰਡੀ ਤੇ ਹੀ ਦੇਖ ਲਓ ਤੁਸੀਂ ਹੁਣ। ਲਓ ਬਈ, ਸਾਰੇ ਕਬੂਤਰ ਉੱਚੇ ਲੰਘ ਗਏ, ਦੇਖੋ। ਹੈਂ? ਹਾਂ, ਹੋ ਜਾਂਦਾ, ਹੋ ਜਾਂਦਾ ਪੋਟੇ ਪੂੰਛ ਵਾਲਾ।
ਦੇਖੋ ਬਾਈ, ਕਬੂਤਰ ਏ ਕਬੂਤਰ ਫਿਰ। ਲੈ ਲੈ ਦੇਖੋ, ਹੁਣ ਹਵਾ ਹਟੀ ਹੈ ਤਾਂ ਉੱਚੇ ਜਾਣ ਲੱਗੇ ਨੇ ਸਾਰੇ ਹੀ। ਦੋ ਆਹ ਫਿਰਦੇ ਨੇ, ਸਾਰੇ ਹੀ ਉੱਡ ਰਹੇ ਨੇ ਹਾਲੇ ਤੱਕ। ਟਾਈਮ ਹੋ ਗਿਆ 9 ਦਾ। ਫਿਰ ਗਏ ਬਈ ਉੱਚੇ ਕਬੂਤਰ, ਉਹ ਦੇਖੋ ਸਾਰੇ ਹੀ ਫਿਰਦੇ ਆ। ਕੱਚ ਟੂਸੇ ਵਾਲਾ ਫਿਰਦਾ। ਟਾਈਮ ਹੋ ਗਏ 10 ਵੱਜਣੇ ਵਾਲੇ ਆ। ਫਿਰਦਾ ਬਾਈ ਟੂਸੇ ਵਾਲਾ, ਪੋਟੇ ਟੂਸੇ ਵਾਲਾ। ਆਹ ਫਿਰਦਾ ਦੋ, ਇੱਕ ਕੱਛਾਂ ਵਾਲਾ ਰੱਤਾ। ਤੇ ਬੱਚੇ ਤੁਹਾਨੂੰ ਦਿਖਾਉਣਾ ਮੈਂ, ਇੱਧਰ ਨੂੰ ਗਏ ਹੋਏ ਨੇ। ਆਹ ਫਿਰਦੇ ਨੇ ਦੋਏ, ਇੱਕ ਰਹਿ ਗਿਆ ਹਰਾ ਪੋਟਾ ਹਰੀ ਪੂੰਛ, ਉਹ ਦੇਖ ਲਈਏ ਕਿੱਥੇ ਆ। ਆਹ ਤਾਂ ਹੋਰ ਦਾ ਫਿਰਦਾ। ਮਾਰ ਦੋ ਨਿਗਾਹ ਮਾੜੀ ਜੀ, ਟਾਈਮ ਹੋ ਗਿਆ। ਆ ਫਿਰਦਾ ਰੱਤਾ, ਉਹ ਦੇਖੋ, ਲੰਘ ਗਿਆ। 10 ਵੱਜ ਕੇ 15 ਮਿੰਟ। ਹਵਾ ਥੋੜ੍ਹੀ ਹੁਣ ਰੁਕੀ ਹੈ, ਪਰ ਨਾਸ ਵੱਜ ਗਿਆ ਕਬੂਤਰਾਂ ਦਾ ਜਦ ਨੂੰ। ਹਾਂ। ਕੱਚ ਟੂਸੇ ਵਾਲਾ ਆ ਗਿਆ, ਪੋਟੇ ਟੂਸੇ ਵਾਲਾ ਆ ਗਿਆ, ਇੱਕ ਝਾਲਰ ਵਾਲਾ, ਗੁਲਾਬੀ ਝਾਲਰ ਵਾਲਾ ਬਚਾ, ਹਰੀ ਝਾਲਰ ਗੁਲਾਬੀ ਵਾਲਾ ਤਾਂ ਆਹ ਉੱਡਦਾ। ਤਿੰਨੇ ਆ ਗਏ, ਤਿੰਨੇ ਆ ਗਏ ਬਾਈ। ਟਾਈਮ ਦੇਖ ਲਓ, ਅੰਦਰ ਕਰਤੇ 10:35। ਬਾਕੀ ਤਿੰਨੇ ਉੱਡਦੇ ਨੇ।
ਇਹਨੂੰ ਬਿਠਾ ਕੇ ਵੀ ਅੰਦਰ ਕਰ ਦਿੰਦੇ ਆ।
ਕਿਹਨੂੰ? ਟਾਂਗੀ ਲਾਈ ਹੋਈ ਆ। ਆ ਵੀ ਉਰਲੀ ਵੀ ਲਾ ਦੇ ਟਾਂਗੀ। ਬੈਠਦਾ? ਦਿਖਾਉਣਾ ਬਾਈ, ਇਹ ਵੀ ਟਾਂਗੀ ਬੈਠ ਗਿਆ। ਟਾਂਗੀ ਚੜ੍ਹ ਰਿਹਾ ਜਿਹੜਾ ਗੁਲਾਬੀ ਝਾਲਰ ਵਾਲਾ ਬੱਚਾ ਦਿਖਾਇਆ ਤਾਂ। ਆਏ ਹੁਣ ਟਾਈਮ ਜੇ ਸਿਰ ਕਰ ਦਈਏ ਅੰਦਰ ਕਬੂਤਰ। ਆਹ ਬੈਠ ਗਿਆ, ਠੀਕ ਹੈ, ਇਹਨੂੰ ਵੀ ਅੰਦਰ ਕਰ ਦੇ ਇਸੇ ਅੰਦਰ। ਲੈ ਖੁੱਡੇ ਵਾਲੇ ਕਬੂਤਰਾਂ ਨੂੰ ਵੀ ਭਾਈ ਪਾਤਾ ਦਾਣਾ ਪਾਣੀ, ਪਾਣੀ ਵੀ ਫੁੱਲ ਐ। ਆ ਢੱਕ ਦਿੰਨੇ ਆ, ਇਹ 'ਚ ਦਾਣੇ ਪਾ ਕੇ ਲਿਆਵਾਂਗੇ ਉੱਧਰੋਂ। ਇੰਨੇ ਇਹਨਾਂ ਨੂੰ ਖੋਲ੍ਹ ਦਿੰਨੇ ਆਪਾਂ, ਚੋਗਾ ਚੂਗਾ ਦੇ ਲੈਣਗੇ। ਤੇ ਛਤਰੀਆਂ ਵੀ ਬਾਈ ਆਪਣੀਆਂ ਨਵੀਆਂ ਬਣੀ ਜਾਂਦੀਆਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਕੱਲ੍ਹ ਵਾਲੇ ਵਲੌਗ 'ਚ ਦਿਖਾ ਨਹੀਂ ਹੋਈਆਂ, ਸਮਾਨ ਸਮੂਨ ਤਾਂ ਲੈ ਆਂਦਾ ਤਾਂ ਅੱਜ ਵਾਲੇ ਦਿਖਾਵਾਂਗੇ। ਗੋਗੀ ਲੱਗਿਆ ਹੋਇਆ ਬਣਾਉਣ। ਲਓ, ਓਕੇ ਰਿਪੋਰਟ। ਬੱਚਾ ਫੇਰ ਉੱਡ ਗਿਆ ਤਾਂ ਬਾਈ, ਛਤਰੀ ਦੇ ਟਾਂਗੀ ਤੇ ਬੈਠਿਆ ਜਿਹੜਾ ਆ ਜਾਂਦਾ। ਕੋਈ ਨਾ, ਇਹਨੂੰ ਲਾ ਕੇ ਕਰਦੇ ਅੰਦਰ। ਰੱਤਾ ਹਲੇ ਤੱਕ ਉੱਡਦਾ, ਦੇਖ ਲਓ ਅੱਜ, ਉਹ ਫਿਰਦਾ ਰੱਤਾ। ਤੇ ਹਰਾ ਪੋਟਾ ਹਰੀ ਪੂੰਛ ਵੀ ਉੱਡ ਰਿਹਾ। ਤੇ ਉਹ ਤੁਹਾਨੂੰ ਬਾਅਦ ਚੋਂ ਦਿਖਾਉਣੇ ਆ ਫਿਰ। ਆਹ ਦੇਖੋ ਰੱਤਾ, ਆਹ ਫਿਰਦਾ ਹਲੇ। ਕੋਈ ਨਹੀਂ, ਫਿਰਨ ਦੋ। ਦਾਣਾ ਪਾਣੀ ਲੱਗ ਗਏ ਚੁਗਣ ਕਬੂਤਰ, ਇਹਨਾਂ ਦਾ ਵੀ ਨਿਬੇੜਤਾ ਕੰਮ। ਤੇ ਉਹ ਡੋਲੀਆਂ ਡੂਲੀਆਂ ਵੀ ਸਾਫ਼ ਕਰਕੇ ਕਰਨੀਆਂ ਨੇ ਆਪਾਂ ਅੰਦਰ, ਜੋੜੇ ਜੂੜੇ ਲਾਉਣੇ ਨੇ, ਚੇਂਜ ਕਰਨੇ ਆ ਜੋੜੇ। ਚਲੋ ਫਿਰ ਚੱਲਦੇ ਹਾਂ ਹੁਣ ਉੱਧਰ ਆਪਾਂ।
ਦੇਖੋ ਫਿਰ ਛਤਰੀ ਬਣਦੀ, ਘਰੇ ਹੀ ਬਣਾਵਾਂਗੇ ਸਾਰਾ ਸਮਾਨ। ਆਹ ਛਤਰੀ ਹੈ, ਆਹ ਸਰੀਏ ਪਏ ਨੇ, ਇਹਨਾਂ ਦੀ ਬਣਾਉਣੀ ਹੈ ਛਤਰੀ।
ਇਹ ਹੈਗੀ ਆ 2 ਬਾਏ 2 ਦੀ, ਇਹਦੀ 2.5 ਬਾਏ 2.5 ਦੀ ਬਣਾਵਾਂਗੇ।
ਓਏ ਮਿੱਤਰੋ, ਰੱਤਾ ਆ ਗਿਆ 11 ਵੱਜ ਕੇ 36 ਮਿੰਟ ਤੇ। ਆਹ ਬੈਠਾ, ਆ ਗਿਆ ਲੈ। ਕਿਉਂਕਿ ਉੱਪਰ ਢਾਂਗੀ ਤੇ ਆਉਂਦਾ ਨਹੀਂ, ਤੁਸੀਂ ਵੀ ਦੇਖਿਆ ਹੀ ਆ ਨਾ। ਜੈਸੇ ਕਰ ਬਈ ਬੰਦ ਇਹਨੂੰ। ਹਰਾ ਪੋਟਾ ਹਰੀ ਪੂੰਛ ਤੁਹਾਨੂੰ ਦਿਖਾ ਦਿੰਦਾ। ਉਹ ਫਿਰਦਾ, ਉਹ ਦੇਖੋ, ਹਰਾ ਪੋਟਾ ਹਰੀ ਪੂੰਛ। ਬਾਕੀ ਥੱਲੇ ਆਏ ਤੇ ਦਿਖਾ ਦਾਂਗੇ ਚੱਜ ਨਾਲ ਐਨ। ਲਓ ਵੀ, ਆ ਪੈਪ ਆਪ ਬਣਾਏ ਨੇ, ਦੇਖੋ, ਕਿਉਂਕਿ ਦੂਜੀਆਂ ਜਿਹੜੀਆਂ ਢਾਂਗੀਆਂ ਮੁੱਲ ਦੀਆਂ ਲਿਆਉਂਦੇ ਆ, ਬੜੀਆਂ ਯਾਰ ਹਲਕੀਆਂ ਜਿਹੀਆਂ ਹੁੰਦੀਆਂ। ਆਹ ਦੇਖਿਓ, ਨਾਲੇ ਉੱਚੀ ਦੇਖਿਓ ਕਿੰਨੀ ਹੈ, ਹੋ ਜੂਗੀ 20 ਫੁੱਟ, 6.5 ਫੁੱਟ ਦਾ ਪੈਪ, 18-20 ਫੁੱਟ ਦੇ ਗੇੜ ਹੋ ਜਾਣੀ ਹੈ। ਚਲੋ ਇਹਨੂੰ ਪੇਂਟ ਪੂੰਟ ਮਾਰੀਏ ਹੁਣ। ਹਰਾ ਪੋਟਾ ਹਰੀ ਪੂੰਛ ਆ ਫਿਰਦਾ। 12 ਵੱਜ ਗਏ, ਮਿੰਟ ਹੋ ਗਏ 6। ਆ ਫਿਰ ਰਿਹਾ ਹਾਲੇ, ਵਧੀਆ ਫਿਰਦਾ ਹਾਲੇ ਤਾਂ। ਆਹ ਚਲੇ ਗਿਆ ਬਾਈ ਫੇਰ, ਆਹ ਥੱਲੜਾ ਜਿਹੜਾ ਉੱਚਾ ਚਲੇ ਗਿਆ। ਹਰਾ ਪੋਟਾ ਹਰੀ ਪੂੰਛ। ਟਾਈਮ ਦੇਖ ਲਓ ਹੁਣ 12:09। ਗੁਰੀ ਉੱਪਰ ਭੇਜਤਾ ਤਾ ਢਾਂਗੀਆਂ ਲਾਉਣ ਨੂੰ। ਹਲੇ ਮੈਂ ਕਹਿੰਦਾ ਫਿਰਨ ਦੋ ਉਹਨੂੰ, ਹਾਲੇ ਤਾਂ ਵਧੀਆ ਫਿਰ ਰਿਹਾ। ਤੁਹਾਨੂੰ ਦਿਖਾ ਦਿੰਦਾ, ਆ ਰਿਹਾ। ਇੱਕ ਮਿੰਟ, ਤੁਹਾਨੂੰ ਦਿਖਾਏ ਦਾ ਮੈਂ ਚੱਜ ਨਾਲ। ਆਹ ਦੇਖੋ, ਇਹ ਆ ਫਿਰਦਾ, ਹਾਲੇ ਤਾਂ ਵਧੀਆ ਫਿਰ ਰਿਹਾ। ਇੱਕ ਮਿੰਟ, ਬਲਰ ਹੋ ਗਿਆ। ਆ ਫਿਰਦਾ। ਹਲੇ ਰਹਿਣ ਦੇ ਗੁਰੀ ਢਾਂਗੀ ਨੂੰ, ਦੇਖ ਲੈ 15 ਕੁ ਮਿੰਟ ਬਹਿ ਜਾ ਛਾਵਾਂ 'ਚ ਇੱਥੇ। ਆ 2 ਬਾਈ 2 ਦੀ, ਆ ਬਣ ਗਈ 2.5 ਦੀ। ਅੱਛਾ, ਇੱਧਰ ਨੂੰ ਕਰ ਓਏ, ਥੰਬਨੇਲ ਲਵਾਂਗੇ। ਨਾ ਨਾ, ਉੱਥੇ ਚੱਲ, ਇਹਦੇ ਨਾਲ ਖੜੀ ਕਰ। ਹਾਂ, ਲੈ, ਓਕੇ ਰਿਪੋਰਟਾਂ ਨੇ, ਬਸ ਠੀਕ ਹੈ। ਦੋ ਛਤਰੀਆਂ ਬਣਾ ਦੀਆਂ, ਨਾਲੇ ਐਨ ਮਜ਼ਬੂਤੀ ਆ ਪੂਰੀ।
ਪੂਰੀ ਐਨ ਪੂਰੀ।
ਚਾਹੇ ਬੰਦਾ ਬਿਠਾ ਲੇ, ਟੁੱਟੂ ਨਹੀਂ ਹੈ।
ਹਾਂ।
ਠੀਕ ਹੈ। ਆ ਗਿਆ ਬਾਈ ਹਰਾ ਪੋਟਾ ਹਰੀ ਪੂੰਛ। ਫਿਰਦਾ ਹਾਲੇ ਤਾਂ ਸੋਹਣਾ। ਟਾਈਮ ਹੋ ਗਿਆ 12:29, 12:30 ਹੋ ਗਏ। ਆ ਫਿਰ ਰਿਹਾ। ਜੇ ਇੱਕ ਚੱਕਰ ਹੋਰ ਮਾਰ ਗਿਆ ਠੀਕ ਹੈ, ਨਹੀਂ ਫਿਰ ਢਾਂਗੀ ਲਾ ਦਾਂਗੇ। ਤਾਂ ਮਾਰ ਗਿਆ ਬਾਈ ਚੱਕਰ, ਹੋ ਗਿਆ ਉੱਚਾ ਲੱਗ ਗਿਆ ਫੇਰ। ਹਾਲੇ ਮਾਰਦਾ ਚੱਕਰ ਕੋਈ ਨਹੀਂ। ਆਹ ਦੇਖੋ ਉੱਪਰ ਥਾਪੇ ਮਾਰਦਾ ਫਿਰਦਾ, ਹਾਲੇ ਤਾਂ ਵਧੀਆ ਹੈ ਨਾ। ਲਾ ਤੀ ਬਾਈ ਢਾਂਗੀ, ਆ ਗਿਆ ਹਰਾ ਪੋਟਾ ਹਰੀ ਪੂੰਛ। ਲਾ ਦੇ ਵੀ ਲਾ ਦੇ। ਆ ਬੜੀ ਬੜੀ ਵੀ ਖੜੀ ਕਰ ਦੇ। ਟਾਈਮ 12:56, ਲਗਭਗ 1 ਵੱਜ ਗਿਆ। ਆ ਗਿਆ, ਆਇਆ, ਆਇਆ, ਆ ਆਇਆ ਰੇ, ਆਇਆ ਰੇ, ਆਓ, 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 ਆਓ। ਆ ਗਿਆ, ਆ ਗਿਆ।
ਉਹ ਫਿਰਦਾ ਬਾਈ, ਫੇਰ ਚਲੇ ਗਿਆ ਉੱਚਾ। ਆਹ ਦੇਖੋ, ਛਤਰੀ ਤੇ ਬੰਨ੍ਹਤਾ ਕਬੂਤਰ। ਇਹ ਭੈਣ ਚ ਇਹਨੇ ਬਹੁਤ ਗੰਦ ਪਾਉਣਾ ਸਾਲੇ ਨੇ। ਚੱਲ ਕਬੂਤਰ ਤਾਂ ਫੇਰ ਉੱਚਾ ਚਲੇ ਗਿਆ, ਉਹ ਫਿਰਦਾ। ਛਤਰੀਆਂ ਤਿੰਨੇ ਲਾਤੀਆਂ ਤੇ ਹੁਣ ਆਪਾਂ ਉਹ ਕਬੂਤਰ ਛੱਡਣ ਲੱਗੇ ਆ ਜਿਹੜੇ ਹੁਣ ਥੋੜ੍ਹੇ ਜਿਹੇ ਭਾਰੀ ਨੇ, ਸਾਲਿਆਂ ਨੂੰ ਹੌਲੇ ਕਰੀਏ ਧੁੱਪ 'ਚ ਬਿਠਾ ਕੇ। ਹੁਣ ਭੁੱਖੇ ਨੇ, ਹੁਣ ਬਿਠਾ ਦਿੰਨੇ ਇਹਨਾਂ ਨੂੰ, ਬੈਠੇ ਰਹਿਣਗੇ ਧੁੱਪਾਂ 'ਚ, ਮਾੜੇ ਜਿਹੇ ਚੱਲਣਗੇ, ਖੂਨ ਖਾਨ ਹੋਊ ਗਰਮ ਇਹਨਾਂ ਦਾ। ਉਹ ਜ਼ਿਆਦਾ ਆਊਗਾ ਥੱਲੇ, ਆਪਾਂ ਉਹਨੂੰ ਤਾਰ ਲਾਂਗੇ, ਹਾਲੇ ਤਾਂ ਉੱਚਾ ਹੈ। ਮੁੜ ਗਿਆ ਹੁਣ ਫੇਰ ਉੱਪਰ। ਛੱਡ ਦੇ ਝਾਲਰ ਵਾਲਾ ਇੱਕ। ਆਏਂ ਬਸ ਮਾਰ, ਆਪੇ ਬਹਿ ਜਾਣੇ ਇਹਨਾਂ ਨੇ। ਲੈ, ਉੜੇ ਗਏ। ਆ ਤਾਂ ਬੈਠ ਗਿਆ ਇੱਕ ਤਾਂ। ਉਹ ਤਾਂ ਊਂ ਵੀ ਨਹੀਂ ਕਦੇ ਬਹਿੰਦਾ ਸਾਲਾ। ਸਾਲਾ ਜਹਾਜ਼ ਵਾਂਗੂ ਖੜਕਾ ਕਰਦਾ। ਆਹ ਉੜ ਗਿਆ ਪੋਟੇ ਵਾਲਾ ਵੀ। ਆਹ ਦੇਖੋ, ਆਏਂ ਥੋੜ੍ਹੇ ਗਰਮ ਹੋਣਗੇ, ਚੱਲਣਗੇ ਸਾਲੇ, ਤਾਂ ਸੈੱਟ ਆਉਣਗੇ, ਨਹੀਂ ਤਾਂ ਕਿੰਨਾ ਕੁ ਚਿਰ ਬਿਠਾ ਕੇ ਰੱਖਾਂਗੇ ਇਹਨਾਂ ਨੂੰ। ਨਾਲੇ ਇਹਨਾਂ ਨੂੰ ਦੇਖ ਕੇ ਦੂਜਾ ਆਜੂ ਥੱਲੇ। ਆਹ ਝਾਲਰ ਟੂਸੇ ਵਾਲਾ, ਜਿਹਦਾ ਭਾਈ 11 ਦਿਨ ਬਾਅਦ ਮਿਲਿਆ ਆਪਾਂ ਨੂੰ। ਗੁਲਾਬੀ ਕੱਛਾਂ ਵਾਲਾ ਸੁਰਖਾ ਨਾਲ ਡੰਡਿਆਂ ਵਾਲਾ, ਠੀਕ ਆ। ਚੱਲ, ਇਹ ਵੀ ਬੈਠੇ ਰਹਿਣਗੇ। ਲਓ ਵੀ, ਪੋਟੇ ਪੂੰਛ ਵਾਲਾ ਵੀ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਮਾਰ ਗਿਆ ਸ਼ੂਟ। ਇਹ ਆ ਗਿਆ, ਆ ਗਿਆ, ਆ ਗਿਆ, ਬੈਠ, ਬੈਠ, ਬੈਠ। 1:11। ਆ ਜਾ, ਆ ਜਾ ਭਾਈ, ਕਿੱਥੇ ਗਿਆ? ਆ ਗਿਆ। ਆ ਜਾ, ਆ ਜਾ, ਆ ਜਾ, ਆ ਜਾ। ਬਾਕੀ ਉੱਪਰ ਚੜ੍ਹ ਗਏ, ਹੁਣ ਉੱਚੇ ਹੋ ਗਏ। ਫੇਰ ਮੁੜਦਾ। ਆ ਗਿਆ ਵੀ, ਆ ਗਿਆ ਵੀ, ਆ ਗਿਆ। ਆਹੀ ਛਤਰੀ ਤੇ ਬਹਿ ਜਾ, ਆ ਬਹਿ ਜਾ, ਬਹਿ ਜਾ। ਹਾਂ, ਜੱਸੇ ਕਰ ਅੰਦਰ ਇਹਨੂੰ ਹੁਣ। ਬਾਕੀਆਂ ਨੇ ਤਾਂ ਬਾਹਰ ਹੀ ਰਹਿਣਾ, ਇਹਨੂੰ ਅੰਦਰ ਕਰ। ਕੁੰਡਾ ਖੋਲ੍ਹ ਦੇ ਐਨ ਪੂਰਾ। ਆ ਗਿਆ ਵੀ ਹਰਾ ਪੋਟਾ ਹਰੀ ਪੂੰਛ, 1:12। ਟਾਂਗੀ ਨੀਵੀਂ ਕਰ ਲਈ ਪਹਿਲਾਂ, ਠੀਕ ਆ। ਇਹ ਤਾਂ ਸਿਆਣਾ, ਇਹ ਤਾਂ ਨਹੀਂ ਉੱਡਦਾ ਇੱਕਣ।
ਨੀਵੀਂ ਕਰ ਲਾ ਫਟਾਫਟ, ਖੁੱਡੇ ਨੂੰ ਇਹ ਦੇਖਦਾ। ਖੁੱਡੇ ਵੱਲ ਨੂੰ ਲਿਆ। ਆ ਲਿਆ, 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 ਲਿਆ। ਥੱਲੇ ਨੂੰ ਕਰ ਲਾ। ਚਾਲ ਗਿਆ ਅੰਦਰ। ਫੜ ਲਿਆ ਇਹਨੂੰ, ਹੁਣ ਗਲੂਕੋਜ਼ ਦੇ ਦਈਏ 5 ਕੁ ਮਿੰਟ ਬਿਠਾ ਕੇ। ਓਕੇ ਆ ਬਾਈ ਰਿਪੋਰਟ, 1/12। ਫੜ ਲਿਆ ਬਾਈ, ਜ਼ੋਰ ਤਾਂ ਲੱਗਿਆ ਹੈ ਕਬੂਤਰ ਦਾ, ਹੌਲਾ ਹੋਇਆ ਪਿਆ। ਇਹਨੂੰ ਛੱਡ ਦਿੰਨੇ ਆ ਇਹ 'ਚ ਇੰਨੇ, ਊਂ ਕਾਇਮ ਹੈ ਲੈ, ਫਰਕ ਕੋਈ ਨਹੀਂ ਹੈਗਾ ਚਾਲ 'ਚ ਨਾ ਪੈਰ ਰੱਖਣ 'ਚ, ਲੈ ਓਨਾ ਹੀ ਤੇਜ਼ ਹੈ। ਓਕੇ ਰਿਪੋਰਟ ਹੈ। ਹਾਂ ਤੰਬੂ। ਚਲੋ ਬਾਈ, ਇਹਨੂੰ 10 ਕੁ ਮਿੰਟ ਰੈਸਟ ਕਰਾ ਕੇ ਪਾਣੀ ਪਾਉਂਦੇ ਆ। ਦੇਖੋ ਬਾਈ, ਕਿੰਨੇ ਉੱਡ ਰਹੇ ਨੇ ਹਾਲੇ ਕਬੂਤਰ। ਆਹ ਦੇਖੋ, 16, 20 ਕਬੂਤਰ ਉੱਡ ਰਹੇ ਆ ਹਾਲੇ। ਗਲ ਗੁਲ ਕਰਤਾ ਸਾਫ਼ ਕਬੂਤਰ ਦਾ, ਗਲੂਕੋਜ਼ ਵਾਲਾ ਪਿਲਾਤਾ ਪਾਣੀ, ਕਰਤਾ ਬੰਦ। ਬਾਕੀ ਬਾਹਰ ਨੇ ਪੰਜ ਛੇ ਕਬੂਤਰ, ਇਹ ਬੈਠੇ ਰਹਿਣਗੇ, ਠੀਕ ਹੈ। ਤਿੰਨ ਢਾਂਗੀਆਂ ਲਾਤੀਆਂ। Okay report. ਚਲੋ ਹੁਣ ਚੱਲਦੇ ਆਂ ਆਪਾਂ ਥੱਲੇ ਨੂੰ। ਹੁਣ ਆਪਾਂ ਆਏ ਹੋਏ ਆ ਬਾਈ ਪਿੰਡ ਮਾਨੂਪੁਰ ਛਤਰੀਆਂ ਦਾ ਕੱਪੜਾ ਕੁੱਪੜਾ ਜਿਹਾ ਲੈਣ। ਹਨੇਰੀ ਤੂਫਾਨ ਬਹੁਤ ਆ ਗਿਆ ਬਾਈ, ਆਪਣੇ ਕਬੂਤਰ ਵੀ ਬਾਹਰ ਨੇ ਛੇ ਸੱਤ ਜਿਹੜੇ ਛਤਰੀਆਂ ਤੇ ਛੱਡੇ ਹੋਏ ਨੇ ਖੁੱਲ੍ਹੇ। ਗੁਰੀ ਨੂੰ ਫੋਨ ਤਾਂ ਕਰਿਆ, ਹੁਣ ਦੇਖਦੇ ਆ ਕਿਆ ਬਣਦਾ। ਚਲੋ ਕੱਪੜਾ ਲੈ ਲਈਏ ਪਹਿਲਾਂ। ਪਹੁੰਚ ਗਏ ਵੀ ਘਰ। ਕੱਪੜਾ ਤਾਂ ਦੇਖ ਹੀ ਲਿਆ ਹੋਣਾ ਤੁਸੀਂ ਢਾਂਗੀਆਂ ਵਾਲਾ, ਰੰਗ ਵੀ ਢਾਂਗੀਆਂ ਵਾਲੇ ਨਾਲ ਦਾ ਮੈਚਿੰਗ ਬਾਂਸਾਂ ਨੂੰ ਕਰਾਂਗੇ। ਤੇ ਦੋ ਸਰਿੰਜਾਂ, ਇੱਕ ਸਰਿੰਜ ਇੱਧਰ ਹੈ ਪਾਣੀ ਦੇਣ ਨੂੰ, ਤੇ ਟੈਰਾਮਾਈਸਿਨ ਦੀਆਂ ਗੋਲੀਆਂ ਤੇ ਪੱਥਰ ਡਾਈ। ਆ ਪਾਈਪਾਂ ਨੂੰ ਰੰਗ ਮੈਂ ਕਰ ਗਿਆ ਤਾ। ਓਕੇ ਆ ਰਿਪੋਰਟ। ਚਲੋ ਹੁਣ ਪਹਿਲਾਂ ਕੰਮ ਨਿਬੇੜੀਏ। ਹੁਣ ਆਪਾਂ ਚੱਲਦੇ ਆਂ ਬਾਈ ਦੁੱਧ ਪਾਉਣਾ। ਓਈ ਬਾਈ, ਦੁੱਧ ਪਾ ਆਈਏ, ਉਹ ਤੋਂ ਬਾਅਦ ਚੱਲਦੇ ਆਂ ਗਰਾਊਂਡ ਤੇ, ਠੀਕ ਹੈ? ਉੱਥੇ ਹੀ ਮਿਲਦੇ ਆਂ ਜਾ ਕੇ। ਚੱਲਦਾ ਬਈ ਪਾੜਾ। ਤੂੰ ਕਾਹਤੇ ਨਿਕਲਿਆ ਬਾਹਰ? ਹੈਂ?
ਇੱਕ ਬਾਲ ਗਲਤ ਚੱਕ ਲਈ ਤੇ ਇੱਕ।
ਉਹ ਕੋਈ ਨਾ, ਚੱਲ ਖੇਲ। ਚੱਲ ਚੱਲ। ਆਏ ਹੈ ਵੀ ਗਰਾਊਂਡ 'ਚ ਚੱਲਦਾ ਮੈਚ, ਮੈਂ ਬਹੁਤ ਔਖਾ ਬਾਹਰ ਬੈਠਾ। ਚਲੋ ਚਲੋ, ਚੱਲਣ ਦੋ। ਆ ਜੱਸਾ ਖੜਾ ਹੈ, ਗੁਰੀ ਆ ਖੜਾ ਹੈ। ਓ ਵੈਰੀ ਗੁੱਡ। ਹੁਣ ਜਾ ਰਹੇ ਆ ਵੀ ਆਪਾਂ ਘਰ ਨੂੰ। ਖੇਡ ਖੂਡ ਲੈ ਗੁਰੀ ਹੋਣੀ ਤਾਂ, ਮੈਂ ਤਾਂ ਤੁਹਾਨੂੰ ਪਤਾ ਖੇਡ ਨਹੀਂ ਸਕਦਾ ਹਲੇ। ਤੇ ਜਾ ਰਹੇ ਆ ਘਰ ਨੂੰ। ਹੁਣ ਵਲੌਗ ਦੀ ਕਰਦੇ ਆ ਐਂਡਿੰਗ। ਕੱਲ੍ਹ ਨੂੰ ਫਿਰ ਕਰਦੇ ਆ ਅਗਲਾ ਵਲੌਗ ਸਟਾਰਟ, ਠੀਕ ਹੈ? ਤੇ ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।